ये दवाई खाता हूँ।
ਇਹ ਪੈਸੇ ਕਿਹਨੂੰ ਦੇਣੇ ਸੀਗੇ ਤੂੰ ਇਹ ਅੱਗੇ ਜਾ ਕੇ?
ਇਹ ਪੈਸੇ ਕਿਹਨੂੰ ਦੇਣੇ ਅੱਗੇ ਜਾ ਕੇ?
ਇਹ ਅੱਗੇ ਇਹ ਮੇਰੀ ਕੁੜੀ ਹੈ, ਮੇਰੀ ਡੇਰੇ।
ਕਿੱਥੇ?
ਕੁੜੀ ਕਿੱਥੇ ਆ?
ਕਟਰਾ ਘਰ, ਮੈਂ ਅੱਜ ਪਰ ਜਾਣਾ ਹੈ।
ਕੰਮ ਤੂੰ ਕਰਦਾ ਦਵਾਈਆਂ ਦਾ, ਪੈਸਾ ਦੇਖੋ ਇੰਨਾ, ਇਹ ਕਿੱਥੋਂ ਆਇਆ?
ਉਹ ਪੈਸੇ ਆਪਣੇ ਮੰਗ ਕੇ, ਮੰਗ ਕੇ ਦੁਨੀਆ ਕੋਲੋਂ, ਉਹ ਲੜਕੀਆਂ ਤੇ ਇਲਾਜ ਕਰ ਕਰ।
ਇਸ ਵੇਲੇ ਕਿੰਨੇ ਪੈਸੇ ਤੇਰੇ ਕੋਲ?
ਹੈਂ?
ਕਿੰਨੇ ਪੈਸੇ?
ਇਹ ਅਣ ਗਿਣੇ ਆ, ਹੁਣ ਆਪੇ ਜਾ ਕੇ ਕੁੜੀ ਗਿਣੇਗੀ ਕਹੇ।
ਇੱਥੇ ਇੱਥੇ ਬਹਿ ਜਾਓ, ਇੱਥੇ ਹਾਲੇ ਨਹੀਂ, ਹਾਲੇ ਇੱਥੇ ਬਹਿ ਜਾਓ, ਜਾਣਾ ਨਹੀਂ ਹੈਗਾ।
ਹਾਲੇ ਰੁਕੋ। ਰੁਕੋ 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 ਰੁਕੋ, ਉਹ ਬਾਈਕ ਬਾਈਕ ਵਾਲੇ
ਆਪਣਾ ਅਗਲਾ ਐਕਸ਼ਨ ਕੀ ਹੋਏਗਾ?
ਅੰਦਰ ਲਿਆ, ਅੰਦਰ ਲਿਆ ਭਾਜੀ,
ਇਹਨਾਂ
ਅੰਦਰ ਲਿਆ ਵਾ, ਅੰਦਰ ਖੁੱਲੀ ਜਗ੍ਹਾ 'ਚ ਆ ਰਹਿ ਗਈ, ਆ ਡੱਬੀ ਰਹਿ ਗਈ ਤੁਹਾਡੀ।
ਇਦਾਂ ਦੀ ਕੁਝ ਮਿਲੀ ਹੈ? ਬਣਾ ਲਾ ਜੀ, ਬਣਾ ਲਾ ਆਜੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੋ, ਕੋਈ
ਆਜੋ ਸ਼ਾਟ।
ਇਹ ਆਪਣੇ ਪੈਸੇ ਮੰਗ ਕੇ ਤੇ ਬਾਂਹ ਭੱਜੀ ਦੀ ਆ।
ਭਾਜੀ, ਆਈਡੀ ਉਧਰ ਕਰੋ ਯਾਰ। ਨਹੀਂ ਨਹੀਂ।
ਹਾਂ, ਤੇ ਇਹ ਮੰਗ ਕੇ ਪੈਸਾ ਮੈਂ ਲੋਕਾਂ ਕੋਲੋਂ ਪਿੱਛੇ ਕੀਤੇ। ਮੈਂ ਆਖਿਆ ਮੈਂ ਅੱਜ ਪਰ ਜਾਣਾ ਹੈ। ਹਾਂ, ਮੰਗ ਕੇ ਲਿਆ, ਮੈਂ ਅੱਜ ਪਰ ਜਾਣਾ ਹੈ।
ਭੇਜ ਦੇ, ਭੇਜ ਦੇ, ਇੰਨੇ ਪੈਸੇ ਥੋੜਾ ਹੁੰਦੇ ਆ।
ਹੈਂ?
ਇੰਨਾ ਪੈਸਾ ਥੋੜਾ ਹੁੰਦਾ ਆ।
ਇਹ ਮੈਂ ਆਪਣੀ ਕੁੜੀ ਨੂੰ, ਮੈਂ ਆਪਣੀ ਆਪਣੀ ਧੀ ਨੂੰ ਸੌਂਪਣੇ ਨੇ।
ਬਾਪੂ, ਤੇਰੀ ਧੀ ਕਿੱਥੇ ਰਹਿੰਦੀ ਆ?
ਕਟਰੇ, ਕਟਰੇ।
ਹੁਣ ਤੂੰ ਕ- ਕਟੜੇ ਹੁਸ਼ਿਆਰਪੁਰ ਕੀ ਲੈਣਾ ਆ?
ਉਹ ਮੈਂ ਇੱਥੇ ਆਪਣੇ ਭਾਂਜੇ ਤੇ ਆਇਆ ਇਹ।
ਨਹੀਂ, ਪੈਸੇ ਕਿੱਥੋਂ ਲੈ ਕੇ ਆਏ ਇੰਨੇ?
ਪੈਸੇ ਕਿੱਥੋਂ ਲੈ ਕੇ ਆਏ ਇੰਨੇ?
ਉਹ ਮੈਂ ਜਲੰਧਰ ਸਲਸਲੇ ਦੇ ਸੀ ਆਪਣੀ ਭੈਣ ਕੋਲ ਮੰਗ ਕੇ।
ਅੱਛਾ, ਇੰਨੇ ਪੈਸੇ ਤੁਸੀਂ ਮੰਗ ਕੇ ਲੈ ਕੇ ਆਏ ਆ?
ਮੰਗ ਕੇ ਮੰਗੇ ਮੈਂ ਮੈਂ ਅੱਜ ਪਰ ਜਾਣਾ। ਲੋਕਾਂ ਨੇ ਮੈਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਦਿੱਤਾ ਹੈ। ਹਾਂ।
ਤੇ ਦਸ ਹਜ਼ਾਰ ਲੈ ਕੇ
ਮੰਗ ਕੇ ਆਇਆ, ਮੰਗ ਕੇ।
ਬੜੇ ਜ਼ਿਆਦਾ ਪੈਸੇ ਆ।
ਜ਼ਿਆਦਾ ਹੈ। ਨਾ ਹੋ ਗਿਆ ਸ਼ਾਰਟ, ਸ਼ਾਰਟ ਬਥੇਰੇ ਹੋ ਗਏ ਯਾਰ।
ਕੀ ਆ ਬਾਪਾ?
ਮੇਰਾ ਇਹ ਸਭ ਮੇਰਾ ਭਾਂਜਾ ਹੈ, ਪਿਛਲੇ ਪਾਸੇ ਪੁੱਛ ਲਿਓ, ਉਸਨੇ ਨਹੀਂ ਦੇਣਾ ਹੈ ਮੈਨੂੰ ਹਜ਼ਾਰ ਰੁਪਈਆ। ਹਾਂ, ਹਜ਼ਾਰ ਰੁਪਈਆ ਉਸਨੇ ਨਹੀਂ ਦੇਣਾ ਮੈਨੂੰ।
ਇਹ ਤੇਰੀ ਸੇਫਟੀ ਵਾਸਤੇ ਆ, ਤੇ ਤੋਂ ਕੋ ਪੈਸੇ ਨਾ ਕੋਈ ਖੋਲੇ, ਇਸ ਕਰਕੇ ਤੈਨੂੰ ਇੱਥੇ ਬਿਠਾਇਆ। ਤੈਨੂੰ ਆਰਾਮ ਨਾਲ ਜਿੱਥੇ ਤੂੰ ਜਾਣਾ ਤੈਨੂੰ ਪਹੁੰਚਾਉਣਗੇ।
ਮੈਂ ਇੱਥੇ ਜਾਣਾ ਪਿੱਛੇ ਭਾਂਜੇ ਦੇ ਡੇਰੇ ਤੇ, ਫਿਰ ਮੈਂ ਟੁਰ ਜਾਣਾ ਘਰ।
ਚਲੋ ਕੋਈ ਨਹੀਂ, ਬਸ ਹੋ ਗਿਆ ਸ਼ਾਰਟ।
ਠੀਕ ਆ।
ਉਸਤਾ ਜੀ ਦਿੱਤਾ ਆ ਅਸੀਂ ਕਿੰਨਾ ਜੀ ਉਹ ਜਗ੍ਹਾ ਹੈ ਪੰਜ ਹਜ਼ਾਰ ਰੁਪਈਆ ਕਨਾਲ ਦੇ ਹਿਸਾਬ ਨਾਲ ਦਸ ਕਨਾਲਾਂ। ਮੰਗ ਕੇ ਇਹਨੇ ਆਖਿਆ ਸੀ ਤੇ ਕੁੜੀ ਨੂੰ ਮੈਂ ਆਖਿਆ ਉੱਥੇ ਮੇਰੇ ਪੈਸੇ ਹਨ, ਮੈਂ
हाँ जी बाबा जी।
ਹਾਂਜੀ।
क्या नाम है?
ਹਾਕਮ ਦੀਨ ਹੈ, ਹਾਕਮ ਦੀਨ।
हाकम दीन।
ਹਾਂ।
कहाँ जा रहे थे?
ਮੈਂ ਕਟਰੇ ਘਰ ਜਾ ਰਿਹਾ ਸੀ, ਇੱਥੇ ਆਪਣੇ ਭਾਂਜੇ ਦੇ ਸ਼ਮਸੂ ਦੇ ਆਇਆ ਸੀ। ਹਾਂ, ਤੇ ਆ- ਮੈਂ ਜਲੰਧਰ ਗਿਆ ਸੀ ਕੱਲ।
चलो आ जाओ, आपकी थोड़ी पूछताछ करनी है।
ਹੈਂ?
आ जाओ, थोड़ी पूछताछ करनी है आपकी।
ਚਲੋ ਲੈ ਕੇ ਜਾਣਾ। ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ, ਮੈਂ ਚੋਰ ਨਹੀਂ ਹਾਂ, ਬਦਮਾਸ਼ ਨਹੀਂ।
नहीं नहीं, कुछ नहीं करेंगे।
ਇਹ ਦੇਖੋ।
ਸਰ, ਕਰ ਦਿਓ ਮਾੜੀ ਮਾੜੀ, ਥੋੜਾ ਜਿਹਾ ਕਰ ਦਿਓ ਬਸ।
ਪਤਾ ਨਾ ਹੋਵੇ ਨਾ ਚੀਜ਼ਾਂ। ਚਲੋ इधर इधर आओ, इधर ਆ ਨਾ ਆਪਣੀ ਗੱਡੀ।
इधर इधर आओ, गाड़ी में लेके जाएंगे हम। ਠੀਕ ਆ, ਮੇਰਾ ਪਰਾਂ ਰੱਖ ਦਿਓ।
ਦਾ ਫੜੇ ਜੇ ਕੋ ਮ, ਕਾਫੀ ਪੈਸੇ ਪਕੜੇ ਗਏ, ਕੌਣ ਨੇ, ਕਿੱਥੇ ਦਾ ਰਹਿਣ ਵਾਲਾ?
ਦੇਖੋ ਜੀ, ਸਾਡੀ ਟ੍ਰੈਫਿਕ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਬੰਦੇ ਨੂੰ ਅਹ, ਸ਼ੱਕੀ ਸਮਝ ਕੇ ਉਹ ਤੋਂ ਪੁੱਛਗਿੱਛ ਕੀਤੀ, ਜੋ ਕਿ ਪਤਾ ਚੱਲਿਆ ਕਿ ਹਾਕਮਦੀਨ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਵਾ ਤੇ ਉਹਦੇ ਥੈਲੇ ਦੇ ਵਿੱਚ ਉਹ ਕੈਸ਼ ਕੈਰੀ ਕਰ ਰਿਹਾ ਸੀਗਾ, ਜਿਹਦੀ ਉਹਦੇ ਕੋਲ ਪ੍ਰੋਪਰ ਆਨਸਰ ਨਹੀਂ ਸੀਗੇ। ਸੋ ਫਿਰ ਮੌਕੇ ਤੇ ਜਿਹੜਾ ਵਾ ਸਾਨੂੰ ਡੀਐਸਪੀ ਸਿਟੀ ਸਾਹਿਬ ਤੇ ਸਾਨੂੰ ਬੁਲਾਇਆ ਗਿਆ, ਜੋ ਕਿ ਇਹਦੀ ਇਹਦੀ ਵੈਰੀਫਿਕੇਸ਼ਨ ਕੀਤੀ ਤਾਂ ਉਹਦੇ ਵਿੱਚ ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਦੇ ਨੋਟ ਸੀਗੇ, ਜੋ ਕੁੱਲ ਰਕਮ ਕੁਝ ਪੰਜਾਹ ਹਜ਼ਾਰ ਦੇ ਆਸ-ਪਾਸ ਦੀ ਅਹ, ਨਿਕਲ ਰਹੀ ਸੀਗੀ। ਤੇ ਪੁੱਛ ਪੜਤਾਲ ਤੋਂ ਪਤਾ ਲੱਗਿਆ ਵਾ ਕਿ ਉਹ ਬੰਦਾ ਜਿਹੜਾ ਵਾ ਭਿਖਾਰੀ ਹੈਗਾ ਵਾ, ਉਹ ਤਵੀਤ ਵੀ ਪਾਉਂਦਾ ਲੋਕਾਂ ਦੇ, ਕਿ ਜਿਹੜੇ ਕਿਸੇ ਦੇ ਘਰ ਬੱਚਾ ਅਗਰ ਨਹੀਂ ਹੁੰਦਾ ਹੈਗਾ ਤਾਂ ਉਹਨਾਂ ਨੂੰ ਤਵੀਤ ਪਾਤੇ ਤੇ ਉਹਦੇ ਰਿਟਰਨ ਦੇ ਵਿੱਚ ਜੋ ਲੋਕੀ ਉਹਨੂੰ ਪੈਸੇ ਦੇ ਦਿੰਦੇ ਆ, ਉਹ ਰੱਖ ਲੈਂਦਾ ਵਾ। ਤੇ ਉਹ ਬੈਂਕ ਬੁੰਕ ਦੇ ਸਿਸਟਮ ਦੇ ਵਿੱਚ ਅਹ, ਨਾ ਪਤਾ ਹੋਣ ਕਰਕੇ ਉਹ ਜੋ ਵੀ ਪੈਸੇ ਆ, ਉਹ ਆਪਣੇ ਥੈਲੇ ਦੇ ਵਿੱਚ ਨਾਲ ਹੀ ਰੱਖਦਾ ਵਾ। ਤੇ ਉਹਦੀ ਹੁਣ ਪੁੱਛ ਪੜਤਾਲ ਕਰਨ ਵਾਸਤੇ ਸਿਟੀ ਥਾਣੇ ਉਹਨੂੰ ਭੇਜਿਆ ਗਿਆ ਵਾ ਤੇ ਉਹਦੇ ਲੋਕਲ ਰਿਸ਼ਤੇਦਾਰ ਵੀ ਹੈਗੇ ਆ, ਉਹਨਾਂ ਨੂੰ ਵੀ ਬੁਲਾਇਆ ਗਿਆ ਵਾ ਤੇ ਵੈਰੀਫਿਕੇਸ਼ਨ ਕਰਕੇ ਉਹਨਾਂ ਦੇ ਹਵਾਲੇ ਕੀਤਾ ਜਾਏਗਾ।
ਕੋਈ ਸਰ ਆਈਡੀ ਵਗੈਰਾ ਮਿਲੀ ਉਹਦੀ, ਕੋਈ ਆਇਡੈਂਟੀਫਿਕੇਸ਼ਨ, ਕੋਈ ਆਧਾਰ ਕਾਰਡ ਵਗੈਰਾ?
ਹਾਂਜੀ, ਉਹਦੀ ਆਇਡੈਂਟੀ ਆਇਡੈਂਟੀਟੀ ਕਾਰਡ ਉਹਦੇ ਕੋਲ ਸੀਗਾ, ਉਹ ਜੰਮੂ ਕਸ਼ਮੀਰ ਦਾ ਹੈਗਾ।